ਤੇ ਕੀ ਕਹਿਣਾ ਚਾਹੁੰਦੇ ਹੋ?
ਭਾਈ, ਮੇਰਾ ਨਾਮ ਪਰਮਜੀਤ ਸਿੰਘ ਆ, ਪਿੰਡ ਮੇਰਾ ਜੱਬੋਵਾਲ, ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਦਾ ਪ੍ਰਧਾਨ। ਜੋ ਦੁਰਘਟਨਾ ਕੁਝ ਦਿਨ ਪਹਿਲਾਂ ਹਰਿਮੰਦਰ ਸਾਹਿਬ ਵਿੱਚ ਬਾਬਾ ਸਾਹਿਬ ਦੀ ਮੂਰਤੀ ਨੂੰ ਛੇੜਛਾੜ ਹੋਈ ਸੀਗੀ, ਉਸ ਮਾਮਲੇ 'ਚ ਅਸੀਂ ਕੱਲ ਦੀ ਕਾਲ ਦਿੱਤੀ ਗਈ ਆ ਵੀ ਸੁਲਤਾਨਪੁਰ ਬੰਦ ਦੀ।
ਐਮਰਜੈਂਸੀ ਸੇਵਾਵਾਂ ਕੀ ਉਹ ਬੰਦ ਰਹਿਣਗੀਆਂ ਜਾਂ ਉਹ ਚੱਲਦੀਆਂ ਰਹਿਣਗੀਆਂ?
ਐਮਰਜੈਂਸੀ ਸੇਵਾਵਾਂ ਚੱਲਦੀਆਂ ਰਹਿਣਗੀਆਂ ਜੀ, ਜਿਵੇਂ ਕਿ ਐਂਬੂਲੈਂਸ, ਮੈਡੀਕਲ ਜੋ ਵੀ ਹੋਇਆ ਉਹ ਖੁੱਲਣਗੇ, ਬਾਕੀ ਸਾਰੇ ਬੰਦ ਰਹਿਣਗੇ ਸ਼ਾਇਦ।
ਵਪਾਰਕ ਅਦਾਰੇ ਵੀ ਬੰਦ ਰਹਿਣਗੇ?
ਵਪਾਰਕ ਅਦਾਰੇ ਬੰਦ।
ਕਿਹੜੀ ਕਿਹੜੀ ਜਥੇਬੰਦੀ ਵੱਲੋਂ ਇਹ ਸਮਰਥਨ ਹੈ?
ਇਹ ਸਮੂਹ ValmikiSmaaj ਵੱਲੋਂ। ਸ਼੍ਰੋਮਣੀ, ਵੈਸੇ ਵੀ ਜਿਹੜਾ ਇੱਕ ਕੱਲੀ ਜਥੇਬੰਦੀ ਆ, ਉਹ ਸ਼੍ਰੋਮਣੀ ਰੰਗਰੇਟਾ ਦਲ ਵੱਲੋਂ ਇਹ ਕਰਵਾਇਆ ਜਾ ਰਿਹਾ ਵਾ, ਤੇ ਵੈਸੇ ਸਮੂਹ ਸਮਾਜ ਵੱਲੋਂ ਹੀ, ValmikiSmaaj ਵੱਲੋਂ।
ਸਮਾਜ ਦਾ ਸਮਰਥਨ ਕਰ ਰਿਹਾ।
ਹਾਂਜੀ, ਬਿਲਕੁਲ।
ਸਮੂਹ ਜਥੇਬੰਦੀਆਂ ਸਮਰਥਨ ਕਰਦੀਆਂ।
ਮੇਰਾ ਨਾਮ ਬਲਵਿੰਦਰ ਸਿੰਘ ਭੱਟੀ ਹੈ ਜੀ, ਸ਼੍ਰੋਮਣੀ ਰੰਗਰੇਟਾ ਦਲ ਤਹਿਸੀਲ ਪ੍ਰਧਾਨ। ਬੇਨਤੀ ਹੈ ਕਿ ਜਿਹੜਾ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ, ਉਹਨਾਂ ਦੀ ਮੂਰਤੀ ਨਾਲ ਜਿਹੜੀ ਤੋੜ ਭੰਨ ਕੀਤੀ ਗਈ ਜਿਸ ਨੌਜਵਾਨ ਵੱਲੋਂ, ਉਹ ਨੌਜਵਾਨ ਇਕੱਲਾ ਨਹੀਂ ਗਾ, ਉਹਦੇ ਮਗਰ ਬਹੁਤ ਕੋਈ ਸਹਾਇਤਾ ਵਾ, ਕਿਉਂਕਿ ਐਡੀ ਬੜੀ ਜਿਹੜੀ ਪੌੜੀ ਆ ਤੇ ਇੱਕ ਘਾਣ ਲਿਆਂਦਾ ਜਾਂਦਾ ਵਾ, ਕਿੱਥੇ ਚੜ੍ਹ ਕੇ ਜਾ ਰਿਹਾ ਵਾ। ਤੇ ਇਸ ਕਰਕੇ ਸ਼ਾਸਨ ਦਾ ਜਿਹੜੀ ਆ ਪ੍ਰਸ਼ਾਸਨ ਆ, ਇਹਨਾਂ ਨੂੰ ਪਤਾ ਲਾਉਣਾ ਚਾਹੀਦਾ ਵਾ। ਇਹ ਜਲੰਧਰ ਵੀ ਸਾਨੂੰ ਪਤਾ ਲੱਗਾ ਵਾ 25 ਤਰੀਕ ਨੂੰ ਜਿਹੜੀ ਹੋਈ ਆ ਕੋਈ ਇਦਾਂ ਦੀ ਭੀਮ ਰਾਓ ਮੂਰਤੀ ਦੇ ਨਾਲ। ਤੇ ਵਾਰ-ਵਾਰ ਕਿਉਂ ਇਹ ਸਾਨੂੰ ਟਾਰਗੇਟ ਕੀਤਾ ਜਾਂਦਾ ਵਾ? ਸਾਡੇ ਹੀ ਸਮਾਜ ਦੇ ਨਾਲ ਕਿਉਂ ਏਦਾਂ ਧੱਕਾ ਹੁੰਦਾ ਵਾ? ਸਾਡੇ ਹੀ ਸਮਾਜ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਵਾ? ਇਹ ਸੁਲਤਾਨਪੁਰ ਕੀ ਪੂਰੇ ਹਿੰਦੁਸਤਾਨ ਦੇ ਪ੍ਰਸ਼ਾਸਨ ਨੂੰ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਇਸ ਕਰਕੇ ਇਹਨਾਂ ਨੂੰ ਨੱਥ ਪਾਈ ਜਾਵੇ, ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਚਾਹੇ ਉਹ ਕੋਈ ਵੀ ਆ, ਕਿਸੇ ਵੀ ਸਮਾਜ ਦਾ ਹੋਵੇ, ਕਿਸੇ ਵੀ ਉਹ ਧਰਮ ਦਾ ਹੋਵੇ, ਉਹਨੂੰ ਜਿਹੜੀ ਬਣਦੀ ਉਹਦੀ ਸਜ਼ਾ ਦਿੱਤੀ ਜਾਵੇ ਤੇ ਉਹਨੂੰ ਕਟਹਿਰੇ 'ਚ ਖੜਾ ਕੀਤਾ ਜਾਵੇ।
ਮੇਰਾ ਨਾਮ ਸੰਗਤ ਸਿੰਘ ਰੰਧਾਵਾ, ਪ੍ਰੈਜ਼ੀਡੈਂਟ ਸ਼੍ਰੋਮਣੀ ਰੰਗਰੇਟਾ ਦਲ। ਇਹ ਕੱਲ ਨੂੰ ਸੁਲਤਾਨਪੁਰ ਲੋਧੀ ਦਾ ਜਿਹੜਾ ਹੈਗਾ ਆ, ਉਹ ਬੰਦ ਕਰਨ ਦਾ ਅਸੀਂ ਐਲਾਨ ਕੀਤਾ ਹੈ ਵੀ ਕੱਲ ਨੂੰ ਬੰਦ ਕਰਾਂਗੇ ਅਸੀਂ। ਜੋ ਵੀ ਉੱਥੇ ਸਾਡੇ ਰਹਿਬਰ ਜਿਹੜੇ ਬਾਬਾ ਸਾਹਿਬ ਅੰਬੇਦਕਰ ਜੀ ਆ, ਉਹਨਾਂ ਦੇ ਨਾਲ ਇਹ ਛੇੜਛਾੜ ਹੋਈ ਆ, ਉਹਨਾਂ ਦੀ ਮੂਰਤੀ ਨੂੰ ਜਿਹੜੇ ਆ ਉਹ ਕਿ ਭੰਨਤੋੜ ਕੀਤੀ ਗਈ ਆ। ਅਸੀਂ ਮੰਗ ਇਹ ਕਰਦੇ ਆ ਵੀ ਇਹ ਜਿਹੜੇ ਇਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਚੰਗੀ ਤੋਂ ਚੰਗੀ ਤਰ੍ਹਾਂ, ਸਖਤ ਤੋਂ ਸਖਤ ਜਿਹੜੀ ਆ ਨਾ ਉਹ ਸਜ਼ਾਵਾਂ ਦਿੱਤੀਆਂ ਜਾਣ ਤੇ ਇਦਾਂ ਦੇ ਬੰਦਿਆਂ ਨੂੰ ਨੱਥ ਪਾਈ ਜਾਵੇ, ਕਿਉਂਕਿ ਜਿਹੜੇ ਇਦਾਂ ਦੇ ਸ਼ਰਾਰਤੀ ਅਨਸਰ ਆ, ਇਹ ਗਾਂਹ ਤੋਂ ਕੋਈ ਗਲਤੀ ਇਦਾਂ ਦੀ ਨਾ ਕਰਨ।
ਕੀ ਲੱਗਦਾ ਹੈ ਇਸ ਪਿੱਛੇ ਕੋਈ ਵੱਡੀ ਸਾਜ਼ਿਸ਼ ਹੋ ਸਕਦੀ ਹੈ?
ਦੇਖੋ ਜੀ, ਜੇ ਜਿਸ ਤਰੀਕੇ ਦੇ ਨਾਲ ਉਹਦੀ ਭੰਨਤੋੜ ਹੋ ਰਹੀ ਆ, ਤੇ ਇਸ ਤਰੀਕੇ ਨਾਲ ਤਾਂ ਪੂਰਾ ਹੀ ਲੱਗਦਾ ਵੀ ਇਹ ਵਾਕਿਆ ਕੋਈ ਸਾਜ਼ਿਸ਼ ਆ। ਸਾਜ਼ਿਸ਼ ਤੋਂ ਬਗੈਰ ਭਾਜੀ ਇਦਾਂ ਦਾ ਕੁਝ ਨਹੀਂ ਹੋ ਸਕਦਾ, ਠੀਕ ਹੈ ਨਾ ਜੀ?
ਦੁਕਾਨਦਾਰਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਦੁਕਾਨਦਾਰਾਂ ਨੂੰ, ਭਰਾਵਾਂ ਨੂੰ ਬੇਨਤੀ ਇਹੀ ਆ ਵੀ ਉਹ ਸਵੇਰੇ 9 ਵਜੇ ਤੋਂ ਲੈ ਕੇ 3 ਵਜੇ ਤੱਕ ਦੁਕਾਨਾਂ ਬੰਦ ਰੱਖਣ, ਠੀਕ ਨਹੀਂ, ਤੇ ਸਾਡਾ ਸਾਥ ਦੇਣ, ਠੀਕ ਹੈ ਜੀ। ਇਹ ਸਾਰਿਆਂ ਨੂੰ ਜੰਗ ਬੇਨਤੀ ਇਹੀ ਆ ਵੀ ਉਹ ਬੰਦ ਰੱਖਣ ਦੁਕਾਨਾਂ ਆਪਣੀਆਂ, ਸਾਡਾ ਸਾਥ ਦੇਣ।
ਬੰਦ ਰਹਿਣਗੇ ਇਸ ਚੀਜ਼ ਵਿੱਚ?
ਨਹੀਂ ਜੀ, ਸਕੂਲ ਕੋਈ ਬੰਦ ਨਹੀਂ ਰਹਿਣਗੇ, ਨਾ ਕੋਈ ਸਕੂਲ, ਨਾ ਕੋਈ ਹਸਪੀਟਲ, ਨਾ ਕੋਈ ਇਦਾਂ ਦੇ ਮੈਡੀਕਲ ਜਿਹੜੇ ਉਹ ਨਹੀਂ ਬੰਦ ਰਹਿਣਗੇ, ਠੀਕ ਹੈ ਨਾ ਜੀ। ਤੇ ਬਾਕੀ ਜਿਹੜੀਆਂ ਦੁਕਾਨਦਾਰਾਂ, ਜਿਹੜੀ ਜਿੰਨੀਆਂ ਦੁਕਾਨਾਂ ਵਾ, ਉਹ ਸਾਰੀਆਂ ਬੰਦ ਰਹਿਣਗੀਆਂ।